ਫਗਵਾੜਾ ਵਿਖੇ ਦੋ ਨੌਜਵਾਨਾਂ ਨੇ ਗੱਡੀ ਸਵਾਰ ਤਿੰਨ ਵਿਅਕਤੀਆਂ ਉੱਪਰ ਮਾਰਕੁੱਟ ਕਰਕੇ ਹਜ਼ਾਰਾਂ ਰੁਪਏ ਦੀ ਨਕਦੀ ਅਤੇ ਆਈਫੋਨ ਖੋਹ ਕੇ ਫਰਾਰ ਹੋਣ ਜਾਣ ਦੇ ਗੰਭੀਰ ਦੋਸ਼ ਲਗਾਏ ਹਨ। ਸਿਵਲ ਹਸਪਤਾਲ ਫਗਵਾੜਾ ਵਿਖੇ ਜੇਰੇ ਇਲਾਜ ਦੀਪਕ ਕੁਮਾਰ ਵਾਸੀ ਢੱਕ ਪੰਡੋਰੀ ਅਤੇ ਉਸਦੇ ਦੋਸਤ ਹਰਮਨ ਨੇ ਦੱਸਿਆ ਕਿ ਉਹਨਾਂ ਨੇ OLX ਤੇ ਆਈਫੋਨ ਵੇਚਣ ਲਈ ਲਾਇਆ ਸੀ, ਜਿਸ ਤੋਂ ਬਾਅਦ ਗੱਡੀ ਸਵਾਰ ਤਿੰਨ ਨੌਜਵਾਨ, ਜਿਨ੍ਹਾਂ ਨੇ ਫੋਨ ਖਰੀਦਣਾ ਸੀ, ਵੱਲੋਂ ਆ ਕੇ ਇੱਕ ਦੁਕਾਨ ਤੇ ਫੋਨ ਚੈੱਕ ਕਰਵਾਇਆ, ਜਿਸ ਤੋਂ ਬਾਅਦ ਜਦੋਂ ਦੂਸਰੀ ਦੁਕਾਨ ਤੇ ਜਾ ਕੇ ਫੋਨ ਚੈੱਕ ਕਰਨ ਗੱਡੀ ਵਿੱਚ ਬੈਠੇ ਤਾਂ ਉਹਨਾਂ ਨੇ ਗੱਡੀ ਭਜਾ ਲਈ ਤੇ ਗੱਡੀ ਵਿੱਚ ਮਾਰਕੁੱਟ ਕੀਤੀ, ਜਿਸ ਤੋਂ ਬਾਅਦ ਹਰਮਨ ਨਾਮਕ ਨੌਜਵਾਨ ਨੂੰ ਚੱਲਦੀ ਗੱਡੀ ਵਿੱਚ ਸੁੱਟ ਦਿੱਤਾ, ਜਦੋਂ ਉਸ ਨੂੰ ਜਲੰਧਰ ਰੋਡ ਤੇ ਸਥਿਤ ਹੱਡਾ ਰੋੜੀ ਕੋਲ ਸੁੱਟ ਦਿੱਤਾ। ਉਨ੍ਹਾਂ ਦੱਸਿਆ ਕਿ ਉਕਤ ਵਿਅਕਤੀ ਉਨ੍ਹਾਂ ਪਾਸੋਂ ਆਈਫੋਨ ਅਤੇ 17,000 ਰੁਪਏ ਦੀ ਨਕਦੀ ਲੈ ਕੇ ਫਰਾਰ ਹੋ ਗਏ। ਉਨ੍ਹਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਉਧਰ ਸਿਵਲ ਹਸਪਤਾਲ ਦੇ ਡਾਕਟਰਾਂ ਨੇ ਦੱਸਿਆ ਕਿ ਜ਼ਖਮੀ ਨੌਜਵਾਨਾਂ ਦਾ ਮੁੱਢਲਾ ਇਲਾਜ ਕੀਤਾ ਗਿਆ ਹੈ ਤੇ ਉਨ੍ਹਾਂ ਦੀ ਹਾਲਤ ਖਤਰੇ ਤੋਂ ਬਾਹਰ ਹੈ।
ਨਾਮ ਆਪਣਾ?
ਦੀਪਕ ਕੁਮਾਰ।
ਹਾਂਜੀ, ਕਿੱਥੇ ਰਹਿਣ ਵਾਲੇ ਹੈ?
ਢੱਕ ਪੰਡੋਰੀ।
ਸਰ, ਕੀ ਮਾਮਲਾ ਕੀ ਜਿਹੜਾ ਆਪਣਾ ਇੱਥੇ ਆਏ ਹੋ ਤੁਸੀਂ ਆਪਣਾ ਸਿਵਲ ਹਸਪੀਟਲ 'ਚ?
ਮੈਂ ਫੋਨ ਵੇਚਣ ਲੱਗਾ ਸੀ ਮੈਂ ਆਪਣਾ। ਮੁੰਡੇ ਆਏ ਸੀ, OLX 'ਤੇ ਵੇਚਿਆ ਵੀ, ਮੁੰਡੇ ਆਏ ਸੀਗੇ ਇੱਥੇ ਸ਼ੋਪ 'ਤੇ ਵੀ ਆਏ ਸਾਡੀ 'ਤੇ। ਸ਼ੋਪ।
ਤੁਹਾਡੀ ਸ਼ੋਪ ਆ?
ਹਾਂਜੀ, ਸ਼ੋਪ ਹੇਅਰ ਸਲੂਨ ਦੀ ਹੈ ਭਾਅ ਜੀ।
ਕਾਹਦੀ ਹੈ ਸ਼ੋਪ? ਕਿੱਥੇ ਹੈ ਸ਼ੋਪ?
ਮੱਲੇ ਡੈਰੀ ਦੇ ਸਾਹਮਣੇ ਆਪਣੇ ਸਿੰਗਲਾ ਮਾਰਕੀਟ 'ਚ।
ਹਾਂਜੀ ਹਾਂਜੀ।
ਫੋਨ ਸਾਡਾ ਦੇਖਣ ਦੇ ਬਹਾਨੇ ਉਹਨਾਂ ਨੂੰ ਲੈ ਗਏ ਉੱਥੇ, ਆਪਣੇ ਫੋਨ ਚੈੱਕ ਕਰਾਉਣ ਵਾਲੇ ਦੁਕਾਨ 'ਤੇ ਵੀ ਲੈ ਗਏ। ਉੱਥੇ ਦੁਕਾਨ ਤੋਂ ਬਾਅਦ ਉਹਨਾਂ ਨੂੰ ਇੱਕ ਹੋਰ ਦੁਕਾਨ 'ਤੇ ਲੈ ਕੇ ਚੱਲੇ ਸੀਗੇ, ਉੱਥੇ ਬਾਹਰ ਹਨੇਰੀ ਚੱਲਣ ਲੱਗ ਪਈ। ਉਹ ਕਹਿੰਦੇ ਗੱਡੀ ਸਾਡੀ 'ਚ ਬਹਿ ਜਾਓ। ਕੋਲ ਸਾਡੇ ਕੈਸ਼ ਸੀਗਾ 17,000 ਰੁਪਈਆ, ਭਾਈ ਨੂੰ ਵੀ ਦੇਣ ਚੱਲੇ ਸੀਗੇ। ਉਹ ਨਾਲ ਹੀ ਸਾਨੂੰ ਗੱਡੀ ਘੁਮਾ ਲਈ ਫੋਨ ਦਿਖਾਉਣ ਦੇ, ਚੈੱਕ ਕਰਾਉਣ ਦੇ ਬਹਾਨੇ, ਅਤੇ ਉਹਨਾਂ ਗੱਡੀ ਤੇਜ਼ ਕਰ ਲਈ। ਗੱਡੀ ਤੇਜ਼ ਕਰਕੇ ਸਾਨੂੰ ਨਾਲ ਦੋ ਮੁੰਡਾ ਮੇਰੇ ਨਾਲ ਇੱਕ ਹਰਮਨ ਸੀ, ਉਹਦੇ ਨਾਲ ਹੀ ਗਿਆ ਸੀ। ਉਹਨਾਂ ਨੇ ਗੱਡੀ ਤੇਜ਼ ਕਰਕੇ ਸਾਨੂੰ ਮਾਰਿਆ ਕੁੱਟਿਆ ਕਿੰਨਾ, ਉਹਨਾਂ ਨੂੰ ਗੱਡੀ 'ਚੋਂ ਧੱਕਾ ਦੇ ਕੇ ਸੁੱਟ ਦਿੱਤਾ।
ਅਤੇ ਕਿਹੜੀ ਗੱਡੀ, ਕੋਈ ਪਤਾ ਚੱਲਿਆ?
ਗੱਡੀ ਚਿੱਟੇ ਰੰਗ ਦੀ ਗੱਡੀ ਸੀਗੀ ਸ਼ਾਇਦ ਸਵਿਫਟ।
ਕਿੰਨੇ ਵਿਅਕਤੀਆਂ ਨੇ ਆਏ ਸੀਗੇ?
ਤਿੰਨ ਜਾਣੇ ਸੀਗੇ ਭਾਅ ਜੀ।
ਕੋਈ ਨਾਮ ਵਗੈਰਾ ਹੈ? ਕੋਈ ਪਹਿਚਾਣ ਦੇ ਵਿੱਚ ਆਏ ਹੋਣ ਬੰਦੇ?
ਨਾ ਜੀ ਭਾਅ ਜੀ, ਇਹ ਪਤਾ ਨਹੀਂ।
ਕੋਈ ਫੋਨ ਨੰਬਰ ਹੈ?
ਫੋਨ ਨੰਬਰ ਹੈਗਾ ਹਾਂਜੀ।
ਕੋਈ ਫੋਨ ਨੰਬਰ?
ਫੋਨ ਨੰਬਰ ਹੈਗਾ ਹਾਂਜੀ।
ਕਿੰਨਾ ਨੰਬਰ ਹੈ ਫੋਨ ਦਾ?
ਫੋਨ ਦਾ ਭਾਅ ਜੀ।
ਅਤੇ ਕੋਈ ਮੂੰਹ ਵਗੈਰਾ ਬੰਨ੍ਹ ਕੇ ਆਏ ਸੀਗੇ ਜਾਂ ਕਿੱਦਾਂ?
ਨਹੀਂ, ਇੱਦਾਂ ਮੂੰਹ ਨਹੀਂ ਬੰਨੇ ਸੀਗੇ, ਇੱਦਾਂ ਸਿੰਪਲ ਹੀ ਸੀਗੇ ਜਿੱਦਾਂ ਹੈਗੇ।
ਅਤੇ ਕਿੰਨੇ ਕੁ ਵਜੇ ਹੋਇਆ ਸਰ?
ਸਰ, ਅੱਧਾ ਘੰਟਾ ਪਹਿਲਾਂ ਦੀ ਵਾਰਦਾਤ ਆ।
ਅਤੇ ਕਾਹਦੇ ਨਾਲ ਤੁਹਾਡੇ ਨਾਲ ਹਮਲਾ ਕੀਤਾ ਉਹਨਾਂ ਨੇ?
ਹਮਲਾ ਉਹਨਾਂ ਦੇ ਕੋਲ ਰਿਵਾਲਵਰ ਸੀ, ਕਹਿੰਦੇ ਰਿਵਾਲਵਰ ਆ ਸਾਡੇ ਕੋਲ।
ਅੱਛਾ ਜੀ।
ਉਹਨਾਂ ਨੇ ਬਹੁਤ ਕੁੱਟਿਆ ਮਾਰਿਆ ਸਾਨੂੰ, ਉਹਨਾਂ ਦੇ ਨਾਲ ਮਾਰਿਆ ਅੱਖ ਦੇ ਵਿੱਚ, ਨਾਲ ਧੱਕੇ ਛਾਤੀ 'ਚ ਮਾਰਿਆ ਮੇਰੇ ਅੱਖ।
ਅਤੇ ਤੁਹਾਨੂੰ ਜਦੋਂ ਤੁਸੀਂ ਕਾਰ ਦੇ ਵਿੱਚ ਤੁਹਾਨੂੰ ਲੈ ਗਏ, ਫਿਰ ਤੁਹਾਨੂੰ ਕੀ ਕੀਤਾ ਉੱਥੇ, ਕਿੱਥੇ ਜਾ ਕੇ ਤੁਹਾਨੂੰ ਸੁੱਟਿਆ ਉਹਨਾਂ ਨੇ?
ਕਾਰ ਸਾਨੂੰ ਉੱਥੇ ਲਵਲੀ ਦੇ ਪੁਲ ਤੋਂ ਅਗਾਂਹ ਜਾ ਕੇ ਹੱਡਾ ਰੋੜੀ ਕੋਲ ਸੁੱਟਿਆ ਦੋਨਾਂ ਨੂੰ।
ਦੋਨਾਂ ਨੂੰ?
ਹਾਂਜੀ।
ਦੂਜੇ ਭਾਈ ਦਾ ਨਾਂ ਕੀ ਹੈ?
ਦੂਜੇ ਬਾਈ ਦਾ ਹਰਮਨ।
ਹਰਮਨ। ਤੁਸੀਂ ਇੱਕੋ ਹੀ ਪਿੰਡ ਦੇ ਆ?
ਨਹੀਂ, ਮੈਂ ਇੱਥੋਂ ਢੱਕ ਪੰਡੋਰੀ ਦਾ।
ਹਰਮਨ ਕਿੱਥੇ ਦਾ ਰਹਿਣ ਵਾਲਾ?
ਹਰਮਨ ਈਸਪੁਰ ਦਾ।
ਹੈਂਜੀ?
ਈਸਪੁਰ ਦਾ।
ਅਤੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਸ਼ਿਕਾਇਤ ਕੀਤੀ ਤੁਸੀਂ?
ਪੁਲਿਸ ਨੂੰ ਸ਼ਿਕਾਇਤ ਕਰਨੀ ਆਲੀ।
ਹਾਂਜੀ ਹਾਂਜੀ ਭਾਈ, ਕੀ ਨਾਮ ਆਪਣਾ?
ਮੇਰਾ ਨਾਮ ਜੀ ਹਰਮਨ।
ਹਾਂਜੀ, ਕੀ ਮਾਮਲਾ ਕੀ ਹੈ ਜਿਹੜਾ ਸਿਵਲ ਹਸਪੀਟਲ 'ਚ ਆਏ ਆ?
ਨਹੀਂ, ਮੇਰਾ ਦੋਸਤ ਸੀਗਾ, ਉਹ ਫੋਨ ਸੈੱਲ ਕਰਨ ਆਇਆ ਸੀਗਾ OLX 'ਤੇ। ਕੁਝ ਮੁੰਡੇ ਦੇਖਣ ਆਏ ਸੀਗੇ, ਇਹ ਉਹ ਦੇਖਣ ਆਏ ਅਤੇ ਪਹਿਲਾਂ ਦੁਪਹਿਰੇ ਚੈੱਕ ਕਰਕੇ ਗਏ, ਉਦੋਂ ਇਹ ਇਕੱਲਾ ਜਾ ਕੇ ਚੈੱਕ ਕਰਾ ਆਇਆ। ਮੁੜ ਕੇ ਸ਼ਾਮੀ ਤਕਰੀਬਨ 8 ਕੁ 8:30 ਵਜੇ ਫੋਨ ਦੇਖਣ ਆਏ। ਇਹ ਉਸ ਟਾਈਮ ਆਪਾਂ ਫੋਨ ਦਿਖਾਉਣ ਗਏ ਪਹਿਲਾਂ, ਇਹ ਕਹਿੰਦੇ ਫੋਨ ਚੈੱਕ ਕਰਾਉਣਾ, ਆਪਾਂ ਹੋਰ ਦੁਕਾਨ 'ਤੇ ਚੈੱਕ ਕਰਾਇਆ। ਇਹ ਹੋਰ ਦੁਕਾਨ 'ਤੇ ਚੈੱਕ ਕਰਾ ਕੇ ਮੁੜ iPhone 13 Pro ਸੀਗਾ।
ਫੋਨ ਕਿਹੜਾ ਸੀਗਾ ਜੀ? ਹਾਂਜੀ।
iPhone 13 Pro।
ਅੱਛਾ ਜੀ।
ਹਾਂਜੀ।
ਤੁਸੀਂ ਕਿਹਨੂੰ ਦਿਖਾਲਣ ਗਏ ਸੀ?
ਇਹ ਸਾਡੀ ਸ਼ੋਪ ਦੇ ਬੈਕ ਸਾਈਡ ਸੁਮੇ ਮੋਬਾਇਲ ਫੋਨ ਆ, ਉਹਨਾਂ ਚੈੱਕ ਕਰਾਉਣ ਗਏ ਸੀਗੇ।
ਹਾਂਜੀ। ਇਹ ਕਿੱਥੇ ਹੈ ਦੁਕਾਨ ਇਹਨਾਂ ਦੀ?
ਇਹ ਸਰਾਇਆ ਰੋਡ 'ਤੇ ਹੈ ਜੀ।
ਅੱਛਾ ਜੀ।
ਹਾਂਜੀ, ਉਹਨਾਂ ਚੈੱਕ ਕਰਾ ਕੇ ਆ ਕੇ ਮੁੜ ਕੇ ਮੈਨੂੰ ਕਾਲ ਆ ਗਈ ਸੀਗੀ ਅਤੇ ਮੈਂ ਸ਼ੋਪ 'ਤੇ ਰੁਕ ਗਿਆ ਸੀਗਾ, ਇਹ ਉਹਨਾਂ ਨਾਲ ਆ ਗਿਆ ਸੀਗਾ। ਹਾਂਜੀ, ਅਤੇ ਮੁੜ ਕੇ ਇਹਨੇ ਮੈਨੂੰ ਕਾਲ ਕੀਤੀ ਕਿ ਮੋਟਰਸਾਈਕਲ ਲੈ ਕੇ ਆਈ ਉੱਥੇ ਜਦ ਤੇ ਹਨੇਰੀ ਚੱਲ ਪਈ। ਮੈਂ ਉੱਥੇ ਪਹੁੰਚਿਆ ਅਤੇ ਮੈਨੂੰ ਇਹਨੇ ਕਿਹਾ ਗੱਡੀ 'ਚ ਬਹਿ ਜਾ, ਮੈਂ ਗੱਡੀ ਦੇ ਵਿੱਚ ਬੈਠ ਗਿਆ ਅਤੇ ਮੁੜ ਕੇ ਇਹ ਕਹਿੰਦੇ ਹੋਰ ਸ਼ੋਪ 'ਤੇ ਰੇਟ ਪਾਉਣ ਜਾਣਾ ਆ, ਮਤਲਬ ਚੈੱਕ ਕਰਾਉਣਾ ਫੋਨ, ਕੀ ਕੰਡੀਸ਼ਨ ਕਿੱਦਾਂ ਦੀ ਫੋਨ ਦੀ। ਇਹ ਜਾਂ ਗੱਡੀ ਲੈ ਗਏ ਉੱਥੇ, ਆਪਾਂ ਇਹ ਬੈਂਕ ਮੂਹਰੇ ਮੋਟਰਸਾਈਕਲ ਖੜ੍ਹਾ ਕਰਤਾ ਜਿਹੜਾ ਲੈ ਗਿਆ ਸੀਗਾ ਮੈਂ, ਅਤੇ ਗੱਡੀ ਲੈ ਕੇ ਗਏ ਅਤੇ ਮੁੜ ਕੇ ਉਹਨੇ ਗੱਡੀ ਭਜਾ ਲਈ ਉੱਥੋਂ। ਗੱਡੀ ਭਜਾ ਕੇ ਪਹਿਲਾਂ ਕਹਿੰਦੇ ਉਤਰੋ ਉਤਰੋ ਹੈਂ, ਮੁੜ ਕੇ ਕੁੱਟਮਾਰ ਕਰਨ ਲੱਗ ਪਏ, ਮੇਰੇ ਮੂੰਹ 'ਤੇ ਮੁੱਕੇ ਮਾਰੇ, ਕੁੱਟਿਆ ਅਤੇ ਚੱਲਦੀ ਗੱਡੀ ਦੇ ਵਿੱਚ ਉਹ ਮੈਨੂੰ ਧੱਕਾ ਦੇ ਦਿੱਤਾ ਅਤੇ ਮੇਰਾ ਦੋਸਤ ਸੀਗਾ ਉਹਨੂੰ ਵੀ ਉਤਰਨ ਲੱਗਾ ਉਹ, ਉਹਨੂੰ ਤਾਕੀ ਬੰਦ ਕਰ ਲਈ ਉਹਨੇ ਅਤੇ ਇਹਨੂੰ ਵਿੱਚੇ ਲੈ ਗਏ ਹੁਣ ਅਤੇ ਰਿਵਾਲਵਰ ਕੱਢਣ ਲੱਗੇ ਸੀਗੇ।
ਧੱਕਾ ਕਿੱਥੇ ਦਿੱਤਾ ਜੀ ਤੁਹਾਨੂੰ ਇਹਨਾਂ ਨੇ?
ਇਹ ਮੈਨੂੰ ਪਿੱਛੇ ਮੇਟਾ ਰੋਡ ਕੋਲ, ਮੇਟਾ 'ਤੇ।
ਅਤੇ ਦੂਜੇ ਭਾਈ ਨੂੰ ਕਿੱਥੇ ਸਿੱਟਿਆ ਉਹਨਾਂ ਨੇ?
ਉਹਨਾਂ ਨੂੰ ਹੱਡਾ ਰੋੜੀ ਕੋਲ ਹੋ ਗਏ, ਹੱਡਾ ਰੋੜੀ।
ਅਤੇ ਉਹਨਾਂ ਕੋਲ ਹਥਿਆਰ ਵਗੈਰਾ ਸੀਗਾ ਕੋਈ?
ਹਾਂਜੀ, ਡਰਾਈਵਰ ਕੋਲ ਸੀਗਾ ਜੀ।
ਹਾਂਜੀ।
ਹਾਂਜੀ।
ਕਿੰਨੇ ਵਿਅਕਤੀ ਸੀਗੇ ਉਹ?
ਇਹ ਤਿੰਨ ਜਣੇ ਸੀਗੇ ਜੀ।
ਅਤੇ ਤਿੰਨਾਂ ਨੇ ਤੁਹਾਨੂੰ ਕੁੱਟਿਆ?
ਇਹ ਮੈਨੂੰ ਇੱਕ ਨੇ ਕੁੱਟਿਆ ਜਿਹੜਾ ਡਰਾਈਵਰ ਦੇ ਨਾਲ ਦੀ ਸੀਟ ਸੀਗਾ, ਬਾਕੀ ਦੋ ਨੇ ਉਹਨੂੰ ਕੁੱਟਿਆ ਮੈਨੂੰ।
ਕੋਈ ਪਹਿਚਾਣ ਵਗੈਰਾ ਕਰ ਲੂੰਗੇ ਜੇ ਬੰਦੇ ਸਾਹਮਣੇ ਆਉਣ ਤੁਹਾਡੇ?
ਹਾਂਜੀ, ਜ਼ਰੂਰ।
ਹਾਂਜੀ।
ਹਾਂਜੀ।
ਗੱਡੀ ਦਾ ਕੋਈ ਨੰਬਰ ਨੂੰਬਰ ਹੋਵੇ ਤੁਹਾਡੇ ਕੋਲ?
ਗੱਡੀ ਦਾ ਨੰਬਰ ਨਹੀਂ ਹੈਗਾ, ਉੱਦਾਂ ਸਿਲਵਰ ਕਲਰ ਦੀ ਸੀਗੀ।
ਕੋਈ ਕੈਮਰਿਆਂ ਦੇ ਵਿੱਚ ਆਏ ਬੰਦੇ?
ਹਾਂਜੀ।
ਕਿੰਨੇ ਵਿਅਕਤੀ ਆਏ ਸੀਗੇ?
ਇਹ ਦੋ ਜਣੇ ਆਏ ਜੀ, ਇੱਕ ਗੱਡੀ ਦੇ ਵਿੱਚ ਰੁਕੇ, ਦੋ ਨਾਲ ਗਏ ਸੀ।
ਅਤੇ ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆਪਾਂ?
ਆਪਾਂ ਜੀ ਇਹੀ ਕਿ ਸਾਡਾ ਜੋ ਜੋ ਨੁਕਸਾਨ ਹੋਇਆ ਉਹ ਪੂਰਾ ਕਰ ਦਿਓ। ਇੱਕ ਫੋਨ ਖੋਹ ਲਿਆ ਅਤੇ 17,000 ਰੁਪਇਆ ਖੋਹ ਲਿਆ ਸੀਗਾ ਸਾਡਾ, ਸਾਡੇ ਕੋਲ ਭਾਅ ਜੀ ਨੂੰ ਦੇਣਾ ਸੀਗਾ ਅਤੇ ਭਾਅ ਜੀ ਹੁਣੀ ਘਰ ਗਏ ਸੀਗੇ, ਉਹਨਾਂ ਨੂੰ ਫੜਾ ਕੇ ਆਉਣਾ ਸੀਗਾ ਅਸੀਂ।
ਫੋਨ ਕਿੰਨਾ ਮਹਿੰਗਾ ਸੀਗਾ ਆਪਣਾ?
ਫੋਨ ਜੀ ਉਹੀ 50-51 ਹਜ਼ਾਰ ਤੱਕ।
ਟੋਟਲ ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਸਾਡਾ ਜੀ 60-65 ਕੁ ਹਜ਼ਾਰ ਦਾ ਹੋ ਗਿਆ ਜੀ।
ਹਾਂਜੀ ਸਰ, ਕੀ ਮਾਮਲਾ ਕੀ ਜਿਹੜਾ ਅੱਜ?
ਸਰ, ਮੇਰੇ ਕੋਲ ਦੋ ਕੇਸ ਆਏ ਹੈ ਅਲੈਜਡ ਹਿਸਟਰੀ ਆਫ ਅਸੌਲਟ ਦੇ ਨਾਲ ਤੇ ਦੋਨਾਂ ਦਾ ਪਰਚਾ ਕੱਟ ਦਿੱਤਾ ਗਿਆ ਹੈ, ਦੋਨੋਂ ਪੇਸ਼ੈਂਟ ਸਟੇਬਲ ਹੈ।
ਕੰਡੀਸ਼ਨ ਕਿੱਦਾਂ ਸਰ?
ਸਰ, ਠੀਕ ਹੈ, ਸਟੇਬਲ ਹੈ ਦੋਨੋਂ ਪੇਸ਼ੈਂਟ।